ਤਕਰੀਬਨ ਜੀ ਮੋਤੀ ਰਾਮ ਮਹਿਰੇ ਦੇ ਨਾਂ ਤੇ ਅਸੀਂ ਜਿਹੜਾ ਇਹ ਬੋਰਡ ਤੁਸੀਂ ਦੇਖ ਰਹੇ ਹੋ ਲੱਗਿਆ ਹੋਇਆ ਪਿੱਛੇ, ਤੇ ਕਾਲੀ ਮਾਤਾ ਮੰਦਿਰ ਕਮੇਟੀ ਚੌਂਕ ਬਾਜ਼ਾਰ ਸਮਾਣਾ ਦੀ ਰਲ ਕੇ ਜਿਹੜੀ ਕਮੇਟੀ ਹੈ ਸਮੂਹ ਮਹਿਰਾ ਬਰਾਦਰੀ ਵੱਲੋਂ, ਤੇ ਹਰ ਸਾਲ ਲੰਗਰ ਲੱਗਦਾ ਜੀ, ਤੇ ਜਦ ਤੱਕ ਸਾਡੇ ਜਾਨ ਚ ਜਾਨ ਇਹ ਲੱਗੂਗਾ ਜੀ ਹਰ ਸਾਲ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਦੋਸਤੋ, ਚੌਂਕ ਬਾਜ਼ਾਰ ਸਮਾਣਾ ਨੇੜੇ ਨਗਰ ਕੌਂਸਲ ਸਮਾਣਾ ਤੋਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਮੋਤੀ ਰਾਮ ਮਹਿਰਾ ਬਰਾਦਰੀ ਸਮਾਣਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੋਤੀ ਰਾਮ ਮਹਿਰਾ ਦੀ ਯਾਦ ਵਿੱਚ ਦੁੱਧ ਦਾ ਲੰਗਰ ਲਗਾਇਆ ਜਾਂਦਾ ਹਰ ਸਾਲ। ਇਹ ਵੱਡਾ ਉਪਰਾਲਾ ਲਗਭਗ ਪਿਛਲੇ ਦਸ ਬਾਰਾਂ ਸਾਲਾਂ ਤੋਂ ਮਹਿਰਾ ਬਰਾਦਰੀ ਸਮਾਣਾ ਵੱਲੋਂ ਕੀਤਾ ਜਾ ਰਿਹਾ ਹੈ। ਆਪਾਂ ਇੱਥੇ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਵੱਡਾ ਉਪਰਾਲਾ ਹੈ। ਹਰ ਸਾਲ ਹੀ ਇਹਨਾਂ ਦਿਨਾਂ ਦੇ ਵਿੱਚ, ਸ਼ਹੀਦੀ ਦੇ ਦਿਨਾਂ ਦੇ ਵਿੱਚ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਔਰ ਵੱਡੀ ਜਿਹੜੀ ਸੇਵਾ ਕੀਤੀ ਸੀ ਮੋਤੀ ਰਾਮ ਮਹਿਰਾ, ਉਹਨਾਂ ਦੀ ਯਾਦ ਨੂੰ ਸਮਰਪਿਤ ਦੁੱਧ ਦਾ ਲੰਗਰ ਲਗਾਇਆ ਜਾਂਦਾ। ਆਪਾਂ ਗੱਲਬਾਤ ਕਰਦੇ ਹਾਂ ਇੱਥੇ, ਸੋ ਤੁਸੀਂ ਜਰੂਰ ਜੁੜੇ ਰਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ।
ਇਹ ਸਵੇਰ ਤੋਂ ਜੀ ਗਿਆਰਾਂ ਵਜੇ ਸ਼ੁਰੂ ਕਰਤਾ ਸੀ ਦੁੱਧ, ਤਕਰੀਬਨ ਸਵੇਰੇ ਅੱਠ ਵਜੇ ਆਈ ਸਾਰਾ, ਗਿਆਰਾਂ ਵਜੇ ਦੁੱਧ ਆਪਾਂ ਸ਼ੁਰੂ ਕਰਤਾ ਜੀ, ਅਰਦਾਸ ਕਰਾਤੀ।
ਬਾਬਾ ਮੋਤੀ ਰਾਮ ਮਹਿਰਾ ਨੇ ਜਿੰਨੇ ਚਿਰ ਤੱਕ ਸਾਡੇ ਤੋਂ ਸੇਵਾ ਲੈਣੀ ਉਹ ਦਿਆਂਗੇ।
ਅਸੀਂ ਦਿਆਂਗੇ ਜੀ, ਅਸੀਂ ਉਹਦੇ ਹੀ ਕਦਮਾਂ ਤੇ ਚੱਲਾਂਗੇ ਜੀ ਜਦੋਂ ਤੱਕ ਸਾਡੇ 'ਚ ਜਾਨ ਹੈ ਜੀ।
ਧੰਨ ਮੋਤੀ ਮਹਿਰਾ ਜਿਹਨੇ ਲਾਲਾਂ ਦਾ ਹੀ ਦੁੱਧ ਪਿਆਇਆ, ਆਪਣਾ ਸਾਰਾ ਪਰਿਵਾਰ ਉਹਨਾਂ ਨੇ ਕੋਹੜੂਆਂ 'ਚ ਭੇਜ ਦਿੱਤਾ ਸੀ ਉਹਨਾਂ ਦਾ, ਤਾਂ ਉਹਨਾਂ ਨੇ ਸਾਹਿਬਜ਼ਾਦਿਆਂ ਨੂੰ ਦੁੱਧ ਦੀ ਸੇਵਾ ਕਰਦੇ ਰਹੇ ਕਰਦੇ ਰਹੇ।
ਤੇ ਸਾਨੂੰ ਬੜਾ ਫਖਰ ਹੈ ਜੀ।
ਵਿਸ਼ੇਸ਼ ਯੋਗਦਾਨ ਕਿਹਦਾ ਕਿਹਦਾ?
ਸਾਰੀ ਸਾਰਿਆਂ ਦਾ ਜੀ, ਸਾਰੀ ਸੰਗਤ।
ਸਾਰੀ ਮਹਿਰਾ ਬਰਾਦਰੀ ਦਾ ਜੀ, ਸਮੂਹ ਸਮਾਣਾ ਵਾਸੀਆਂ ਦਾ ਜੀ, ਚੌਂਕ ਬਾਜ਼ਾਰ ਮਾਤਾ ਕਾਲੀ ਦੇਵੀ ਮੰਦਿਰ ਕਮੇਟੀ ਵਾਲਿਆਂ ਦਾ ਜੀ, ਇਹ ਸਾਡਾ ਸਾਰਾ ਇੱਕ ਸਾਂਝਾ ਮੋਰਚਾ ਹੈ ਜੀ, ਜਿਹਦੇ ਸਦਕੇ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਲਾਇਆ ਤੇ ਅਗਲੇ ਸਾਲ ਵੀ ਲਾਵਾਂਗੇ।
ਜਦੋਂ ਤੱਕ ਪਰਮਾਤਮਾ ਦਾ
ਬਿਲਕੁਲ ਬਿਲਕੁਲ
ਹਾਂ, ਚੱਲਦਾ ਰਹੇਗਾ।
ਇਹ ਸਮੁੱਚਾ ਹੰਭਲਾ ਜੀ ਸਾਰੇ ਸਾਰੇ।
ਛੋਟੇ ਸਾਹਿਬਜ਼ਾਦਿਆਂ ਦੀ ਫਿਲਮ ਲਾਉਂਦੇ ਆ।
ਸਮੁੱਚਾ ਹੰਭਲਾ ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਹੀ ਲਾਉਂਦਾ ਜੀ।
ਛੋਟੇ ਸਾਹਿਬਜ਼ਾਦਿਆਂ ਦੀ ਫਿਲਮ ਲਾਉਂਦੇ ਹਾਂ ਅਸੀਂ ਯਾਦ 'ਚ ਉਹਨਾਂ ਦੀ, ਆਪਣਾ ਫਿਲਮ ਚੱਲਦੀ ਹੈ, ਉਦੋਂ ਦੁੱਧ ਦਾ ਲੰਗਰ ਚੱਲਦਾ, ਘਰੋਂ ਘਰੋਂ ਦੁੱਧ ਪਿਆਈ ਜੀ।
ਵਾਹਿਗੁਰੂ ਜੀ ਕਾ
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।